ਹੈਲੋ।
ਹੈਲੋ, ਕੀ ਕਰ ਰਹੇ ਸੀ?
ਕੁਝ ਨਹੀਂ, ਬਸ ਗੱਡੀ ਚਲਾ ਰਿਹਾ ਸੀਗਾ।
ਅੱਛਾ, ਕਿੱਥੇ ਜਾ ਰਹੇ ਸੀ?
ਕੋਈ ਨਹੀਂ, ਬਾਜ਼ਾਰ ਚੱਲਿਆ ਹੈਗਾ।
ਕੀ ਲੈਣ?
ਸਬਜ਼ੀ ਲੈਣ ਚੱਲਿਆ ਸੀਗਾ।
ਰਹਿਣ ਦਿਓ।
ਕੀ ਹੋ ਗਿਆ?
ਨਾ ਨਾ, ਰਹਿਣ ਦਿਓ, ਲੋੜ ਨਹੀਂ ਹੈਗੀ।
ਅੱਛਾ।
ਹਾਂ।
ਤੂੰ ਤਾਂ ਉੱਥੇ ਪੇਕੇ ਬੈਠੀ ਹੈਗੀ ਆ ਵਧੀਆ, ਮੈਂ ਤਾਂ ਆਪਦੀ ਸਬਜ਼ੀ ਆਪ ਹੀ ਲਿਆ ਕੇ ਖਾਣੀ ਆ।
ਲੈ, ਜਦੋਂ ਮੈਂ ਤੁਹਾਨੂੰ ਕਹਿ ਤਾ ਰਹਿਣ ਦਿਓ।
ਅੱਛਾ।
ਹਾਂ।
ਚੱਲ ਰਹਿਣ ਦਿੰਦੇ ਆ ਫਿਰ।
ਲੈ, ਤੁਸੀਂ ਪੁੱਛੋਗੇ ਨਹੀਂ ਮੈਂ ਕਿਉਂ ਕਿਹਾ ਰਹਿਣ ਦਿਓ?
ਯਾਰ, ਪੁੱਛਿਆ ਤਾਂ ਸੀਗਾ ਤੈਨੂੰ, ਹੁਣ ਕਹਿਨੀ ਆ।
ਨਹੀਂ ਨਹੀਂ, ਮੈਂ ਪਹਿਲਾਂ ਦੋ ਵਾਰ ਫੋਨ ਕੀਤਾ, ਮੇਰਾ ਫੋਨ ਕਿਉਂ ਨਹੀਂ ਚੱਕਿਆ?
ਉਹ ਯਾਰ, ਮੈਂ ਬਾਹਰ ਸੀਗਾ, ਕਿਸੇ ਕੋਲੇ ਬੈਠਾ ਸੀਗਾ।
ਲੈ, ਜੇ ਤੁਸੀਂ ਬਾਹਰ ਕਿਸੇ ਦੇ ਕੋਲੇ ਬੈਠੇ, ਇਹਦਾ ਮਤਲਬ ਮੇਰਾ ਫੋਨ ਹੀ ਨਹੀਂ ਚੱਕੋਗੇ?
ਉਹ ਯਾਰ, ਮੈਂ ਇਹੋ ਜਿਹੇ ਹਾਲਾਤਾਂ 'ਚ ਸੀਗਾ, ਫੋਨ ਨਹੀਂ ਚੱਕ ਸਕਦਾ ਸੀ ਉੱਥੇ।
ਹਾਂ, ਨਾ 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 ਨਾ, ਮੇਰੀ ਫੀਲਿੰਗਸ ਦੀ ਕੋਈ ਕਦਰ ਨਹੀਂ ਹੈਗੀ। ਮੇਰਾ ਤਾਂ ਫੋਨ ਚੱਕਣਾ ਵੀ ਬੰਦ ਕਰਤਾ, ਮੇਰੇ ਨਾਲ ਗੱਲ ਕਰਨੀ ਬੰਦ ਕਰਤੀ ਹੈਗੀ ਹੈ।
ਉਹ ਯਾਰ, ਐਵੇਂ ਦੀ ਗੱਲ ਨਹੀਂ ਗੀ, ਮੈਂ ਬਿਜੀ ਸੀਗਾ ਉਦੋਂ।
ਨਾ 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 ਭਾਈ, ਤੂੰ ਚੇਂਜ ਹੋ ਗਿਆ ਹੈ।
ਕੀ ਚੇਂਜ ਹੋ ਗਿਆ? ਤੇ 4 ਦਿਨ ਤੂੰ ਪੇਕੇ ਉੱਠ ਗਈ, ਮੈਂ ਬਦਲ ਗਿਆ?
ਤੇ ਹੋਰ ਬਦਲ ਹੀ ਗਿਆ, ਮੇਰਾ ਤਾਂ ਫੋਨ ਹੀ ਚੱਕਣਾ ਬੰਦ ਕਰਤਾ।
ਉਹ ਯਾਰ, ਮੈਂ ਕਿਸੇ ਦੇ ਕੋਲੇ ਬੈਠਾ
ਨਾ ਨਾ, ਰਹਿਣ ਦੋ, ਰਹਿਣ ਦੋ, ਬਸ ਮੇਰਾ ਫੋਨ ਹੀ ਕੱਟ ਦੋ ਹੁਣ।
ਉਹ ਕੀ ਹੋ ਗਿਆ?
ਨਾ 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 ਨਾ, ਕੱਟ ਹੀ ਦਿਓ ਫੋਨ।
ਚੰਗਾ। ਹਾਂ, ਹੁਣ ਕੀ ਹੋ ਗਿਆ?
ਫੋਨ ਕਾਹਤੋਂ ਕੱਟਿਆ ਸੀ?
ਉਹ ਤੂੰ ਆਪ ਹੀ ਤਾਂ ਕਿਹਾ ਸੀ ਫੋਨ ਕੱਟ ਦੋ।
ਲੈ, ਜੇ ਮੈਂ ਕਹਿ ਦੂੰਗੀ ਤੇ ਇਹਦਾ ਮਤਲਬ ਫੋਨ ਕੱਟ ਦੇਣਾ?
ਤੇ ਫੋਨ ਕੱਟਣਾ ਹੀ ਆ, ਜਦੋਂ ਤੂੰ ਆਪ ਤਾਂ ਕਹੀ ਨਹੀਂ।
ਬਸ ਰਹਿਣ ਦੋ, ਸਰ ਗਿਆ ਤੁਹਾਡਾ, ਤੁਹਾਡਾ ਸਰਿਆ ਪਿਆ ਬਸ।
ਸਰਿਆ ਪਿਆ ਤੇਰਾ ਜਮਾਂ। ਸਰਿਆ ਪਿਆ।